ਹੈਲੋ ਸਟੂਡੈਂਟ, ਮੈਂ ਕੁਲਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ Balaji Education Point ਦੇ ਅਫੀਸ਼ੀਅਲ ਚੈਨਲ ਤੇ। ਜਿੱਦਾਂ ਕਿ ਬੱਚਿਓ ਤੁਹਾਨੂੰ ਪਤਾ ਹੈ ਵੀ ਅਸੀਂ ਜਿਹੜੀ ਸੀਰੀਜ਼ ਸ਼ੁਰੂ ਕੀਤੀ ਹੋਈ ਆ ਪੀ ਐਸ ਟੈਟ ਵਾਲੇ ਬੱਚਿਆਂ ਲਈ, ਚਾਹੇ ਉਹ ਪੀ ਐਸ ਟੈਟ ਦੇ ਰਹੇ ਨੇ, ਸੀ ਟੈਟ ਜਾਂ ਐਚ ਟੈਟ, ਠੀਕ ਹੈ। ਤੇ ਇਹ ਕਲਾਸ ਜਿਹੜੀ ਤੁਹਾਡੀ ਰਹਿਣ ਵਾਲੀ ਆ, ਪੰਜਾਬੀ ਪੈਡਾਗੋਜੀ ਦੀ ਕਲਾਸ ਰਹਿਣ ਵਾਲੀ ਆ। ਜਿੱਦਾਂ ਕਿ ਤੁਹਾਨੂੰ ਪਤਾ ਕਿ ਤੁਹਾਡੇ ਪੇਪਰਾਂ ਦੇ ਵਿੱਚ ਪੰਜਾਬੀ ਦੀ ਪੈਡਾਗੋਜੀ ਦੇ ਪ੍ਰਸ਼ਨ ਜ਼ਰੂਰ ਆਉਂਦੇ ਨੇ, ਠੀਕ ਹੈ, ਜਾਂ ਹੋਰ ਸਬਜੈਕਟਾਂ ਦੇ ਵਿੱਚ ਵੀ ਪੈਡਾਗੋਜੀ ਆਉਂਦੀ ਹੈ। ਮੈਂ ਪਹਿਲੀ ਕਲਾਸ ਤੋਂ ਹੀ ਤੁਹਾਨੂੰ ਦੱਸਿਆ ਹੋਇਆ ਹੈ ਵੀ ਕੁਝ ਪੈਡਾਗੋਜੀ ਵਾਲੇ ਪ੍ਰਸ਼ਨ ਤੁਹਾਨੂੰ ਇਹ ਪੰਜਾਬੀ ਦੇ ਵਿੱਚ ਤਾਂ ਮਿਲਣਗੇ ਹੀ ਮਿਲਣਗੇ, ਇਹਦੇ ਨਾਲ ਨਾਲ ਤੁਹਾਨੂੰ ਦੂਸਰੇ ਸਬਜੈਕਟਾਂ ਦੇ ਵਿੱਚ ਜਿਵੇਂ ਸੈਕੋ ਦੇ ਵਿੱਚ, ਠੀਕ ਹੈ, ਐਸ ਐਸ ਟੀ ਦੇ ਵਿੱਚ, ਉਹਦੇ ਵਿੱਚ ਵੀ ਕੁਝ ਪ੍ਰਸ਼ਨ ਜਿਹੜੇ ਨੇ ਆਪਣੀਆਂ ਕਲਾਸਾਂ ਦੇ ਵਿੱਚੋਂ ਤੁਹਾਨੂੰ ਪੰਜਾਬੀ ਪੈਡਾਗੋਜੀ ਦੇ ਵਿੱਚੋਂ ਸੇਮ ਡਿਟੋ ਪੈਡਾਗੋਜੀ ਦੇ ਵਿੱਚ ਮਿਲ ਜਾਣਗੇ, ਠੀਕ ਹੈ। ਤੇ ਅੱਜ ਦੀ ਆਪਣੀ ਜਿਹੜੀ ਕਲਾਸ ਆ, ਨੌਵੀਂ ਕਲਾਸ ਆ। ਇਸ ਤੋਂ ਪਹਿਲਾਂ ਅੱਠ ਕਲਾਸਾਂ ਅਸੀਂ ਅਪਲੋਡ ਕਰ ਚੁੱਕੇ ਹਾਂ ਤੁਹਾਡੇ ਲਈ, ਠੀਕ। ਤੇ ਅੱਜ ਦੀ ਕਲਾਸ ਦਾ ਜਿਹੜਾ ਸਬਜੈਕਟ ਹੈ ਤੁਹਾਡੇ ਲਈ ਭਾਸ਼ਾ ਵਿਗਿਆਨੀਆਂ ਦੇ ਵਿਚਾਰ। ਹਾਂਜੀ, ਭਾਸ਼ਾ ਵਿਗਿਆਨੀਆਂ ਦੇ ਵਿਚਾਰ ਨੇ, ਠੀਕ ਹੈ। ਕਿਹੜੇ ਕਿਹੜੇ ਭਾਸ਼ਾ ਵਿਗਿਆਨੀ ਹੋਏ ਨੇ, ਉਹਨਾਂ ਨੇ ਭਾਸ਼ਾ ਬਾਰੇ, ਲੈਂਗੁਏਜ ਬਾਰੇ ਕੀ ਕੀ ਕਿਹਾ, ਉਹ ਚੀਜ਼ ਜਿਹੜੀ ਆਪਣੀ ਕਲਾਸ ਦੇ ਵਿੱਚ ਆਪਾਂ ਅੱਜ ਕਰਾਂਗੇ। ਤੇ ਇੱਕ ਦੋ ਭਾਸ਼ਾ ਵਿਗਿਆਨੀ ਤੁਹਾਨੂੰ ਜ਼ਰੂਰ ਪੁੱਛੇ ਜਾਂਦੇ ਨੇ ਵੀ ਕਿਹੜੇ ਭਾਸ਼ਾ ਵਿਗਿਆਨੀ ਨੇ ਭਾਸ਼ਾ ਬਾਰੇ ਆਪਣਾ ਵਿਚਾਰ ਦਿੱਤਾ, ਜਾਂ ਵਿਚਾਰ ਲਿਖ ਕੇ ਕਹਿ ਦੇਣਗੇ ਵੀ ਇਹ ਕਿਹੜੇ ਭਾਸ਼ਾ ਵਿਗਿਆਨੀ ਨੇ ਕਿਹਾ। ਇਸ ਤਰ੍ਹਾਂ ਦਾ ਪ੍ਰਸ਼ਨ ਤੁਹਾਡੇ ਜਿਹੜਾ ਟੈਟ ਦੇ ਵਿੱਚ ਪੁੱਛਿਆ ਜਾਂਦਾ ਹੈ। ਸੋ ਅੱਜ ਦੀ ਕਲਾਸ ਸਾਡੀ ਭਾਸ਼ਾ ਵਿਗਿਆਨੀਆਂ ਦੇ ਵਿਚਾਰ ਨੇ ਵੀ ਕਿਹੜੇ ਭਾਸ਼ਾ ਵਿਗਿਆਨੀ ਨੇ ਭਾਸ਼ਾ ਬਾਰੇ ਆਪਣੇ ਕੀ ਕੀ ਵਿਚਾਰ ਦਿੱਤੇ ਹਨ, ਠੀਕ। ਤਾਂ ਇਹ ਕਲਾਸ ਆਪਾਂ ਅੱਜ ਕਰਨ ਜਾ ਰਹੇ ਹਾਂ। ਹਾਂਜੀ, ਤਾਂ ਦੇਖੋ ਭਾਸ਼ਾ ਵਿਗਿਆਨੀਆਂ ਦੇ ਵਿਚਾਰ। ਬੱਚਿਓ ਪਹਿਲਾਂ ਭਾਸ਼ਾ ਹੁੰਦੀ ਕੀ ਹੈ ਇਹ ਯਾਦ ਰੱਖਿਓ, ਭਾਸ਼ਾ ਕੀ ਹੁੰਦੀ ਹੈ, ਠੀਕ ਹੈ। ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਭਾਸ਼ਾ ਜਿਹੜੀ ਕਿ ਸਾਡੇ ਆਦਾਨ ਪ੍ਰਦਾਨ ਦਾ ਸਾਧਨ ਹੈ, ਜਿਸ ਨਾਲ ਅਸੀਂ ਇੱਕ ਦੂਸਰੇ ਦੇ ਮਨੋਭਾਵਾਂ ਨੂੰ ਸਮਝਦੇ ਹਾਂ, ਆਪਣੇ ਵਿਚਾਰ ਪੇਸ਼ ਕਰਦੇ ਹਾਂ। ਭਾਸ਼ਾ ਬਾਰੇ ਬਹੁਤ ਸਾਰੇ ਭਾਸ਼ਾ ਵਿਗਿਆਨੀਆਂ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਹਨ। ਹਾਂਜੀ, ਬਹੁਤ ਸਾਰੇ ਭਾਸ਼ਾ ਵਿਗਿਆਨੀ ਨੇ, ਕਿਸੇ ਨੇ ਇਹਨੂੰ ਭਾਸ਼ਾ ਨੂੰ ਚਿੰਨ੍ਹ ਕਿਹਾ, ਕਿਸੇ ਨੇ ਸ਼ਬਦਾਂ ਦਾ ਸਮੂਹ ਕਿਹਾ, ਕਿਸੇ ਨੇ ਵਾਕ ਕਿਹਾ, ਠੀਕ ਹੈ। ਤਾਂ ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਮੇਨ ਜਿਹੜੇ ਹੈਗੇ ਨੇ, ਜਿਹੜੇ ਬਾਰ-ਬਾਰ ਪੇਪਰਾਂ 'ਚ ਰਿਪੀਟ ਹੋਏ ਨੇ, ਉਹ ਭਾਸ਼ਾ ਵਿਗਿਆਨੀ ਆਪਾਂ ਅੱਜ ਕਰਾਂਗੇ, ਠੀਕ ਹੈ। ਭਾਸ਼ਾ ਵਿਗਿਆਨੀ ਕਰਨ ਤੋਂ ਪਹਿਲਾਂ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਕਲਾਸ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਕੋਈ ਡਾਊਟ ਹੈ ਤਾਂ ਆਪਣਾ ਪੁੱਛ ਸਕਦੇ ਹੋ, ਠੀਕ। ਤੇ ਕਲਾਸ ਵਧੀਆ ਲੱਗਦੀ ਹੈ ਫਿਰ ਵੀ ਕਮੈਂਟ ਕਰ ਦਿਆ ਕਰੋ। ਤਾਂ ਦੇਖਦੇ ਹਾਂ ਭਾਸ਼ਾ ਵਿਗਿਆਨੀ ਕੀ ਕਹਿੰਦੇ ਸੀ। ਸਭ ਤੋਂ ਪਹਿਲਾਂ ਸੋਸੀਅਰ, ਬਹੁਤ ਸਾਰੇ ਪੇਪਰਾਂ ਦੇ ਵਿੱਚ ਪੁੱਛਿਆ ਗਿਆ, ਠੀਕ ਹੈ। ਬਹੁਤ ਸਾਰੇ ਤੁਸੀਂ ਪਿਛਲੇ ਪ੍ਰੀਵੀਅਸ ਪੇਪਰ ਚੁੱਕ ਕੇ ਦੇਖਿਓ, ਤੁਹਾਨੂੰ ਬਹੁਤ ਸਾਰੇ ਪੇਪਰਾਂ ਦੇ ਵਿੱਚ ਇਹ ਪਿਛਲੇ ਦਸ ਸਾਲਾਂ ਦੇ ਪ੍ਰਸ਼ਨ ਪੇਪਰ ਚੁੱਕਾਂਗੇ ਆਪਾਂ, ਠੀਕ ਹੈ, ਤਾਂ ਉਹਦੇ ਵਿੱਚੋਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਪੰਜ ਛੇ ਪੇਪਰਾਂ ਦੇ ਵਿੱਚ ਤੁਹਾਨੂੰ ਸੋਸੀਅਰ ਮਿਲੂਗਾ ਹੀ ਮਿਲੂਗਾ।
ਸੋਸੀਅਰ, ਠੀਕ ਹੈ, ਕੀ ਕਹਿੰਦਾ ਸੀ ਭਾਸ਼ਾ ਬਾਰੇ? ਸੋਸੀਅਰ ਅਨੁਸਾਰ ਕਹਿੰਦੇ ਭਾਸ਼ਾ ਕੀ ਹੈ? ਚਿੰਨ੍ਹਾਂ ਦੀ ਪ੍ਰਣਾਲੀ ਹੈ। ਹਾਂਜੀ, ਭਾਸ਼ਾ ਕੀ ਹੈ ਇਹਦੇ ਅਕੋਰਡਿੰਗ? ਚਿੰਨ੍ਹਾਂ ਦੀ ਪ੍ਰਣਾਲੀ ਸੀ। ਚਿੰਨ੍ਹ ਕਿਹੜੇ ਹੁੰਦੇ ਨੇ? ਸਾਡੇ ਅੱਖਰ ਨੇ, ਠੀਕ ਹੈ, ਸਾਡੇ ਵਰਨ ਨੇ, ਉਹਨਾਂ ਨੂੰ ਚਿੰਨ੍ਹ ਕਿਹਾ ਸੀ। ਤਾਂ ਕਹਿੰਦਾ ਇਹ ਕੀ ਹੈ? ਭਾਸ਼ਾ ਚਿੰਨ੍ਹਾਂ ਦੀ ਪ੍ਰਣਾਲੀ ਹੁੰਦੀ ਹੈ, ਚਿੰਨ੍ਹਾਂ ਦਾ ਸਮੂਹ ਹੁੰਦੀ ਹੈ, ਸੋਸੀਅਰ ਨੇ ਕਿਹਾ। ਉਸ ਤੋਂ ਬਾਅਦ ਚਮਸਕੀ, ਭਾਸ਼ਾ ਵਿਗਿਆਨ ਦਾ ਸਭ ਤੋਂ ਪਹਿਲਾ ਵਿਅਕਤੀ ਹੈ ਇਹ ਜਿਹਨੇ ਭਾਸ਼ਾ ਬਾਰੇ ਸ਼ਬਦ ਵਿਚਾਰ ਪੇਸ਼ ਕੀਤੇ ਸੀ, ਠੀਕ ਹੈ। ਚਮਸਕੀ ਕਹਿੰਦੇ ਭਾਸ਼ਾ ਵਾਕਾਂ ਦਾ ਸਮੂਹ ਹੈ। ਚਮਸਕੀ ਕੀ ਕਹਿੰਦਾ ਸੀ ਵੀ ਭਾਸ਼ਾ ਕੀ ਹੈ? ਵਾਕਾਂ ਦਾ ਸਮੂਹ ਹੈ। ਦੇਖੋ, ਅਲੱਗ-ਅਲੱਗ ਵਿਗਿਆਨੀ ਨੇ, ਠੀਕ ਹੈ, ਭਾਸ਼ਾ ਵਿਗਿਆਨੀ ਨੇ ਤੇ ਅਲੱਗ-ਅਲੱਗ ਵਿਚਾਰ ਕੀ ਦਿੱਤੇ ਹੋਏ ਨੇ। ਤੁਹਾਨੂੰ ਪੇਪਰ ਚੋਂ ਕਿਸੇ ਵਿਗਿਆਨੀ ਦਾ, ਭਾਸ਼ਾ ਵਿਗਿਆਨੀ ਦਾ ਨਾਮ ਲਿਖ ਕੇ ਪੁੱਛ ਸਕਦੇ ਨੇ ਵੀ ਇਹਨੇ ਭਾਸ਼ਾ ਬਾਰੇ ਕੀ ਕਿਹਾ, ਜਾਂ ਤੁਹਾਨੂੰ ਇਹ ਵਿਚਾਰ ਲਿਖ ਦੇਣਗੇ ਵੀ ਭਾਸ਼ਾ ਵਾਕਾਂ ਦਾ ਸਮੂਹ ਹੈ, ਕਿਹਨੇ ਕਿਹਾ, ਤਾਂ ਆਪਸ਼ਨਾਂ ਇਸ ਤਰ੍ਹਾਂ ਭਾਸ਼ਾ ਵਿਗਿਆਨੀਆਂ ਦੇ ਨਾਮ ਦੀਆਂ ਹੋ ਸਕਦੇ ਨੇ। ਤਾਂ ਯਾਦ ਰੱਖਿਓ, ਚਮਸਕੀ ਨੇ ਕੀ ਕਿਹਾ ਸੀ? ਭਾਸ਼ਾ ਵਾਕਾਂ ਦਾ ਸਮੂਹ ਹੁੰਦੀ ਹੈ। ਬਹੁਤ ਸਾਰੇ ਵਾਕ ਜਿਹੜੇ ਜੁੜਦੇ ਨੇ, ਇਕੱਠੇ ਹੁੰਦੇ ਨੇ, ਫਿਰ ਇਹ ਕਹਿੰਦਾ ਸੀ ਵੀ ਉੱਥੋਂ ਕੀ ਹੁੰਦਾ? ਭਾਸ਼ਾ ਦਾ ਵਿਸਥਾਰ ਹੁੰਦਾ ਹੈ, ਭਾਸ਼ਾ ਬਣਦੀ ਹੈ, ਠੀਕ। ਉਸੇ ਤਰ੍ਹਾਂ ਹਾਲ, ਇਹ ਕੀ ਕਹਿੰਦਾ ਹੈ? ਹਾਲ ਕਹਿੰਦਾ ਹੈ ਭਾਸ਼ਾ ਇੱਕ ਸੰਸਥਾ ਹੈ। ਹਾਂਜੀ, ਹਾਲ ਦੇ ਅਨੁਸਾਰ ਭਾਸ਼ਾ ਕੀ ਹੈ? ਕਹਿੰਦਾ ਇੱਕ ਸੰਸਥਾ ਹੈ, ਠੀਕ ਹੈ, ਇੱਕ ਗਰੁੱਪ ਹੈ। ਕਹਿੰਦਾ ਹੀਲੈਂਡ ਭਾਸ਼ਾ ਬਾਰੇ ਆਪਣੇ ਵਿਚਾਰ ਦਿੰਦਾ ਹੋਇਆ ਕਹਿੰਦਾ ਹੈ ਕਿ ਭਾਸ਼ਾ ਸਿਸਟਮਾਂ ਦਾ ਸਿਸਟਮ ਹੈ। ਹਾਂਜੀ, ਇਸਨੇ ਕੀ ਕਿਹਾ? ਭਾਸ਼ਾ ਕੀ ਹੈ? ਸਿਸਟਮਾਂ ਦਾ ਸਿਸਟਮ ਹੈ ਕਹਿੰਦਾ। ਤਾਂ ਅਲੱਗ-ਅਲੱਗ ਭਾਸ਼ਾ ਵਿਗਿਆਨੀਆਂ ਦੇ ਅਲੱਗ-ਅਲੱਗ ਵਿਚਾਰ ਆ ਰਹੇ ਨੇ, ਠੀਕ ਹੈ। ਇਦਾਂ ਹੀ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਵੀ ਕਿਹਨੇ ਕੀ ਕਿਹਾ। ਉਸ ਤੋਂ ਬਾਅਦ ਮਾਲਬਰਗ, ਇਹ ਕੀ ਕਹਿੰਦਾ ਸੀ? ਭਾਸ਼ਾ ਹੈ ਜਿਹੜੀ ਸੰਚਾਰ ਪ੍ਰਬੰਧ ਹੈ। ਹਾਂਜੀ, ਸੰਚਾਰ ਪ੍ਰਬੰਧ ਹੈ ਕਹਿੰਦੇ ਮਾਲਬਰਗ ਨੇ ਇਹ ਕਿਹਾ ਸੀਗਾ, ਠੀਕ। ਤਾਂ ਇਦਾਂ ਆਪਣਾ ਇਹਨੂੰ ਨੋਟ ਕਰਦੇ ਜਾਓ, ਆਪਣੇ ਲਿਖਦੇ ਜਾਓ। ਜਿੱਦਾਂ ਕਿ ਤੁਹਾਨੂੰ ਪਤਾ ਵੀ ਤੁਹਾਡਾ ਸੀ ਟੈਟ ਅਨਾਉਂਸ ਹੋ ਗਿਆ, ਠੀਕ ਹੈ, ਫੈਬ ਤੱਕ ਹੋ ਜਾਣਾ। ਤਾਂ ਆਪਣੀ ਤਿਆਰੀ ਦੇ ਵਿੱਚ ਲੱਗੇ ਰਹੋ ਤੇ ਕਲਾਸ ਨੂੰ ਸ਼ੇਅਰ ਕਰਦੇ ਰਹੋ। ਤਾਂ ਸੋਸੀਅਰ ਬਹੁਤ ਵਾਰ ਪੇਪਰ 'ਚ ਪੁੱਛਿਆ ਗਿਆ, ਯਾਦ ਰੱਖਿਓ। ਚਮਸਕੀ ਵੀ, ਠੀਕ ਹੈ, ਚਮਸਕੀ ਦਾ ਪ੍ਰਸ਼ਨ ਬਣਦਾ ਹੀ ਬਣਦਾ। ਉਸ ਤੋਂ ਬਾਅਦ ਸਿਸਟਮਾਂ ਦਾ ਸਿਸਟਮ ਕਿਹਨੇ ਕਿਹਾ, ਠੀਕ ਹੈ, ਫਿਰ ਭਾਸ਼ਾ ਸੰਚਾਰ ਪ੍ਰਬੰਧ ਇਹ ਕਿਹਨੇ ਕਿਹਾ। ਇਸ ਤਰ੍ਹਾਂ ਦੇ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ ਜਿਹੜਾ ਪੁੱਛੇ ਜਾਂਦੇ ਨੇ। ਬਹੁਤ ਸੌਖੇ ਜਿਹੇ ਨੰਬਰ ਨੇ, ਬਸ ਤੁਸੀਂ ਕੀ ਯਾਦ ਕਰਨਾ, ਇਹਨਾਂ ਦੇ ਨਾਮ ਯਾਦ ਕਰਨੇ ਨੇ ਤੇ ਇਹਨਾਂ ਦੇ ਵਿਚਾਰ ਯਾਦ ਕਰਨੇ ਹੁੰਦੇ ਨੇ। ਅੱਗੇ ਹਾਂਜੀ, ਬਲਾਕ ਅਤੇ ਟਰੈਗਰ, ਇਹ ਵੀ ਇੱਕ ਭਾਸ਼ਾ ਵਿਗਿਆਨੀ ਨੇ ਬੱਚਿਓ, ਟਰੈਗਰ। ਇਹਨਾਂ ਅਨੁਸਾਰ ਭਾਸ਼ਾ ਆਪ ਹੁਦਰੇ ਧੁਨੀ ਚਿੰਨ੍ਹਾਂ ਦਾ ਕੀ ਹੈ? ਪ੍ਰਬੰਧ ਹੈ। ਹਾਂਜੀ, ਆਪ ਹੁਦਰੇ ਧੁਨੀ ਚਿੰਨ੍ਹਾਂ ਦਾ ਪ੍ਰਬੰਧ ਆ, ਯਾਨੀ ਕਿ ਆਪਣੇ ਆਪ ਸਹਿਜ ਸੁਭਾਵਿਕ ਜਿਹੜੇ ਅਸੀਂ ਚਿੰਨ੍ਹ ਅੱਖਰ ਬੋਲ ਦਿੰਦੇ ਹਾਂ, ਠੀਕ ਹੈ, ਉਹਨਾਂ ਦਾ ਪ੍ਰਬੰਧ ਕੀ ਹੁੰਦੀ ਆ? ਭਾਸ਼ਾ ਹੁੰਦੀ ਆ। ਉਸ ਤੋਂ ਬਾਅਦ ਸੀ ਐਲ ਬਾਰਬਰ, ਇਹ ਵੀ ਭਾਸ਼ਾ ਵਿਗਿਆਨੀ ਹੈ। ਇਹਨੇ ਕਿਹਾ ਸੀ ਭਾਸ਼ਾ ਚਿੰਨ੍ਹਕਾਰੀ ਸਿਸਟਮ ਹੈ। ਹਾਂਜੀ, ਪਿੱਛੇ ਇੱਕ ਵਿਗਿਆਨੀ ਨੇ ਕਿਹਾ ਸਿਸਟਮਾਂ ਦਾ ਸਿਸਟਮ ਹੈ, ਇਹਨੇ ਕੀ ਕਿਹਾ? ਚਿੰਨ੍ਹਕਾਰੀ ਸਿਸਟਮ ਹੈ, ਅੱਖਰਾਂ ਦਾ ਸਿਸਟਮ ਹੈ, ਅੱਖਰਾਂ ਨੂੰ ਤਰਤੀਬਵਾਰ ਲਗਾਉਣ ਦਾ ਸਿਸਟਮ ਹੈ, ਠੀਕ ਹੈ, ਇਹ ਕਿਹਾ ਸੀ ਬਾਰਬਰ ਨੇ। ਉਸ ਤੋਂ ਬਾਅਦ ਜਾਨ ਲਾਈਨਜ਼ ਨੇ ਕੀ ਹੈ, ਭਾਸ਼ਾ ਸੰਬੰਧਾਂ ਦੀ ਵਿਵਸਥਾ ਹੈ। ਹਾਂਜੀ, ਇਹਨੇ ਕੀ ਕਿਹਾ ਸੀ ਵੀ ਜਿਹੜੀ ਭਾਸ਼ਾ ਸਾਡੀ ਇਹ ਸੰਬੰਧਾਂ ਦੀ ਵਿਵਸਥਾ ਹੈ। ਸੰਬੰਧ ਨੇ ਇਹਦੇ ਵਿੱਚ, ਜਿਵੇਂ ਅੱਖਰਾਂ ਦਾ ਸੰਬੰਧ ਹੋ ਗਿਆ ਲਗਾ ਮਾਤਰਾ ਨਾਲ, ਲਗਾ ਮਾਤਰਾ ਤੋਂ ਦੋਵੇਂ ਇਕੱਠੇ ਮਿਲ ਕੇ ਸ਼ਬਦਾਂ ਨਾਲ ਸੰਬੰਧ ਬਣ ਜਾਂਦਾ ਹੈ, ਸ਼ਬਦਾਂ ਤੋਂ ਵਾਕਾਂ ਨਾਲ ਬਣ ਜਾਂਦਾ। ਤਾਂ ਇਸ ਤਰ੍ਹਾਂ ਇਹਨੇ ਕਿਹਾ ਸੀ ਭਾਸ਼ਾ ਕੀ ਹੈ? ਸੰਬੰਧਾਂ ਦੀ ਵਿਵਸਥਾ ਹੈ। ਠੀਕ, ਉਸ ਤੋਂ ਬਾਅਦ ਸਾਪੀਰ, ਸਾਪੀਰ ਅਨੁਸਾਰ ਕਹਿੰਦੇ ਭਾਸ਼ਾ ਸਵੈ ਇੱਛਾ ਨਾਲ ਪੈਦਾ ਕੀਤੇ ਪ੍ਰਤੀਕਾਂ ਰਾਹੀਂ ਵਿਚਾਰਾਂ, ਭਾਵਾਂ ਅਤੇ ਇੱਛਾਵਾਂ ਦੇ ਸੰਚਾਰ ਦਾ ਸ਼ੁੱਧ, ਸਪਸ਼ਟ, ਮਾਨਵੀ ਅਤੇ ਗੈਰ ਜਮਾਂਦਰੂ ਢੰਗ ਹੈ। ਹਾਂਜੀ, ਇਹਨੇ ਕੀ ਕਿਹਾ ਸੀਗਾ ਵੀ ਆਪਣੀਆਂ ਇੱਛਾਵਾਂ ਨੂੰ ਸੰਚਾਰ ਕਰਨ ਦੇ ਲਈ ਜਿਹੜੇ ਅਸੀਂ ਸ਼ੁੱਧ ਤੇ ਸਪਸ਼ਟ ਮਾਨਵੀ, ਯਾਨੀ ਕਿ ਮਨੁੱਖਾਂ ਵੱਲੋਂ, ਵਿਅਕਤੀਆਂ ਵੱਲੋਂ ਗੈਰ ਜਮਾਂਦਰੂ ਢੰਗ ਨਾਲ ਜਿਹੜੇ ਸ਼ਬਦ ਹੁੰਦੇ ਨੇ, ਉਹ ਕੀ ਹੁੰਦੀ ਹੈ? ਭਾਸ਼ਾ ਹੁੰਦੀ ਹੈ। ਠੀਕ, ਉਸ ਤੋਂ ਬਾਅਦ ਆਟੋ ਜੈਸਪਰਸਨ, ਭਾਸ਼ਾ ਮਨੁੱਖੀ ਪ੍ਰਕਿਰਿਆ ਹੈ ਜਿਸ ਦਾ ਉਦੇਸ਼ ਭਾਵਾਂ ਦੇ ਸੰਚਾਰ ਦਾ ਸੌਰੀ ਭਾਵਾਂ ਤੇ ਵਿਚਾਰਾਂ ਦਾ ਸੰਚਾਰ ਕਰਦਾ ਹੈ। ਹਾਂਜੀ, ਭਾਸ਼ਾ ਕੀ ਹੈ? ਕਹਿੰਦੇ ਆਟੋ ਜੈਸਪਰਸਨ ਕਹਿੰਦਾ ਸੀਗਾ ਵੀ ਇਹ ਮਨੁੱਖੀ ਪ੍ਰਕਿਰਿਆ ਹੈ। ਮਨੁੱਖੀ ਪ੍ਰਕਿਰਿਆ ਦਾ ਵੀ ਜਿਹੜੇ ਉਦੇਸ਼ ਨੇ ਆਪਣੇ ਭਾਵਾਂ ਦੇ, ਆਪਣੇ ਵਿਚਾਰਾਂ ਨੂੰ ਜਿਹੜਾ ਅਸੀਂ ਸੰਚਾਰ ਕਰਦੇ ਹਾਂ, ਉਹ ਕੀ ਹੁੰਦੀ ਹੈ? ਭਾਸ਼ਾ ਹੁੰਦੀ ਆ। ਉਸ ਤੋਂ ਬਾਅਦ ਪਤੰਜਲੀ ਮੁਨੀ ਅਨੁਸਾਰ, ਹਾਂਜੀ, ਪਤੰਜਲੀ ਮੁਨੀ ਅਨੁਸਾਰ ਕੀ ਸੀਗਾ? ਜਿਸ ਨਾਲ ਕਹਿੰਦੇ ਅਸੀਂ ਆਪਣੇ ਵਿਚਾਰਾਂ ਨੂੰ ਸਪਸ਼ਟ ਸ਼ਬਦਾਂ ਦੁਆਰਾ ਪ੍ਰਗਟ ਕਰਦੇ ਹਾਂ, ਉਹ ਕੀ ਹੈ? ਭਾਸ਼ਾ ਹੈ। ਹਾਂਜੀ, ਜਿਹੜੇ ਸਾਧਨ ਨਾਲ ਅਸੀਂ ਆਪਣੇ ਸ਼ਬਦਾਂ ਨੂੰ ਦੂਜਿਆਂ ਸਾਹਮਣੇ ਪੇਸ਼ ਕਰਦੇ ਹਾਂ, ਤਾਂ ਪਤੰਜਲੀ ਵਾਲੇ ਕੀ ਕਹਿੰਦੇ ਸੀਗੇ, ਉਹ ਕੀ ਹੁੰਦਾ ਹੈ? ਭਾਸ਼ਾ ਹੁੰਦੀ ਹੈ। ਉਸ ਤੋਂ ਬਾਅਦ ਸਵੀਟ ਅਨੁਸਾਰ, ਠੀਕ ਹੈ, ਧੁਨੀਆਤਮਿਕ ਸ਼ਬਦਾਂ ਦੁਆਰਾ ਵਿਚਾਰਾਂ ਨੂੰ ਪ੍ਰਗਟ ਕਰਨਾ ਭਾਸ਼ਾ ਹੈ। ਹਾਂਜੀ, ਧੁਨੀਆਤਮਿਕ ਮਤਲਬ ਧੁਨੀਆਂ, ਮਤਲਬ ਆਵਾਜ਼ਾਂ ਰਾਹੀਂ ਆਪਣੇ ਵਿਚਾਰਾਂ ਨੂੰ ਜਿਹੜਾ ਅਸੀਂ ਪ੍ਰਗਟ ਕਰਦੇ ਹਾਂ, ਉਹ ਕੀ ਹੁੰਦਾ ਹੈ? ਭਾਸ਼ਾ ਹੁੰਦੀ ਹੈ। ਤਾਂ ਇਹ ਭਾਸ਼ਾ ਵਿਗਿਆਨੀਆਂ ਦੇ ਵਿਚਾਰ ਨੇ, ਠੀਕ ਹੈ। ਅਲੱਗ-ਅਲੱਗ ਭਾਸ਼ਾ ਵਿਗਿਆਨੀਆਂ ਨੇ ਅਲੱਗ-ਅਲੱਗ ਵਿਚਾਰ ਦਿੱਤੇ ਨੇ। ਤਾਂ ਪਹਿਲਾਂ ਬੱਚਿਓ ਤੁਸੀਂ ਜਿਹੜੇ ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਇੱਕ ਵਾਰ ਇਹਨਾਂ ਨੂੰ ਬੰਦਾ ਨੋਟ ਕਰ ਲਓ, ਠੀਕ ਹੈ। ਖਾਸ ਕਰਕੇ ਸੋਸੀਅਰ ਤੇ ਚਮਸਕੀ ਤੇ ਇੱਕ ਹਾਈਲੈਂਡ, ਇਹਨਾਂ ਨੂੰ ਜ਼ਰੂਰ ਪੜ੍ਹਿਓ ਤੁਸੀਂ, ਬਹੁਤ ਵਾਰੇ ਪੇਪਰਾਂ 'ਚ ਆਏ ਨੇ। ਉਸ ਤੋਂ ਬਾਅਦ ਸਵੀਟ ਹੋ ਗਿਆ, ਠੀਕ ਹੈ। ਪਤੰਜਲੀ ਅਨੁਸਾਰ ਵੀ ਪੁੱਛ ਲੈਂਦੇ ਨੇਗੇ ਵੀ ਇਹਨਾਂ ਨੇ ਕੀ ਕਿਹਾ, ਠੀਕ ਹੈ। ਤਾਂ ਇਹ ਇੱਕ ਵਾਰ ਆਪਣਾ ਨੋਟ ਕਰੋ, ਇਹਨਾਂ ਨੂੰ ਬਾਰ-ਬਾਰ ਪੜ੍ਹੋ, ਜਿਵੇਂ ਵੀ ਯਾਦ ਕਰੋ, ਇਹ ਪੁੱਛੇ ਜਾਂਦੇ ਨੇ ਪੇਪਰਾਂ 'ਚ। ਅੱਗੇ ਹੋਰ ਵੀ ਬਹੁਤ ਸਾਰੇ ਭਾਸ਼ਾ ਵਿਗਿਆਨੀ ਨੇ ਜਿਹੜੇ ਤੁਹਾਡੇ ਪੇਪਰਾਂ ਦੇ ਵਿੱਚ ਆ ਜਾਂਦੇ ਨੇ, ਠੀਕ ਹੈ। ਜਿਵੇਂ ਬਾਈਗੋਸਕੀ, ਜਿਹਨੂੰ ਅਸੀਂ ਬਾਈਗੋਤਸੀ ਬੋਲਦੇ ਹਾਂ, ਠੀਕ ਹੈ। ਬਾਈਗੋਸਕੀ ਨੇ ਕਹਿੰਦੇ ਭਾਸ਼ਾ ਬਾਰੇ ਕਿਹਾ ਹੈ ਕਿ ਇੱਕ ਬੱਚਾ ਭਾਸ਼ਾ ਸਮਾਜ ਤੋਂ ਸਿੱਖਦਾ ਹੈ। ਬਹੁਤ ਪੇਪਰਾਂ 'ਚ, ਜਿੰਨੇ ਵੀ ਪੇਪਰ ਹੋ ਗਏ, ਐਵੇਂ ਮੰਨ ਲਓ ਵੀ ਜਿੰਨੇ ਵੀ ਪੇਪਰ ਹੋ ਗਏ, ਸਾਰਿਆਂ 'ਚ ਪੁੱਛਿਆ ਜਾਂਦਾ ਹੈ ਭਾਸ਼ਾ ਬੱਚਾ ਕਿੱਥੋਂ ਸਿੱਖਦਾ ਹੈ? ਸਮਾਜ ਤੋਂ ਸਿੱਖਦਾ ਹੈ। ਕਿਹਦੇ ਅਨੁਸਾਰ ਸਿੱਖਦਾ ਹੈ? ਬਾਈਗੋਸਕੀ ਅਨੁਸਾਰ, ਠੀਕ ਹੈ। ਬਾਈਗੋਸਕੀ ਅਨੁਸਾਰ ਕਹਿੰਦੇ ਬੱਚਾ ਪਹਿਲਾਂ ਭਾਸ਼ਾ ਸਿੱਖਦਾ ਹੈ। ਹਾਂਜੀ, ਇਹ ਵੀ ਪ੍ਰਸ਼ਨ ਦੇ ਵਿੱਚ ਬਹੁਤ ਵਾਰ ਆਉਂਦਾ ਵੀ ਬੱਚਾ ਪਹਿਲਾਂ ਕੀ ਸਿੱਖਦਾ ਹੈ, ਭਾਸ਼ਾ ਸਿੱਖਦਾ ਜਾਂ ਵਿਚਾਰ ਸਿੱਖਦਾ? ਤਾਂ ਜਿਹੜਾ ਵਾਈਗੋਸਕੀ ਸੀ, ਠੀਕ ਹੈ, ਉਹਨੇ ਕੀ ਕਿਹਾ ਸੀਗਾ ਵੀ ਜਿਹੜਾ ਬੱਚਾ ਹੈ ਉਹ ਪਹਿਲਾਂ ਭਾਸ਼ਾ ਸਿੱਖਦਾ ਹੈ, ਫਿਰ ਉਸਦੇ ਮਨ ਵਿੱਚ ਕੀ ਨੇ, ਵਿਚਾਰ ਆਉਂਦੇ ਹਨ। ਤਾਂ ਇਹ ਲਾਈਨ ਜਿਹੜੀ ਮੈਂ ਨੀਚੇ ਅੰਡਰਲਾਈਨ ਕਰਤੀ, ਠੀਕ ਹੈ, ਇਹ ਬਹੁਤ ਵਾਰ ਪੇਪਰਾਂ ਦੇ ਵਿੱਚ ਆਈ ਹੈ ਵੀ ਵਾਈਗੋਸਕੀ ਕੀ ਕਹਿੰਦਾ ਹੁੰਦਾ ਸੀਗਾ, ਵੀ ਇਹ ਕਹਿੰਦਾ ਸੀ ਵੀ ਜਿਹੜੀ ਭਾਸ਼ਾ ਹੈ, ਠੀਕ ਹੈ, ਇਹ ਬੱਚਾ ਸਮਾਜ ਤੋਂ ਸਿੱਖਦਾ ਹੈ, ਪਹਿਲੀ ਗੱਲ। ਦੂਸਰੀ, ਬੱਚਾ ਜਿਹੜਾ ਹੈ ਉਹ ਪਹਿਲਾਂ ਭਾਸ਼ਾ ਸਿੱਖਦਾ ਹੈ, ਫਿਰ ਉਸਦੇ ਮਨ ਵਿੱਚ ਵਿਚਾਰ ਆਉਂਦੇ ਹਨ। ਹਾਂਜੀ, ਕਹਿੰਦੇ ਬੱਚਾ ਪਹਿਲਾਂ ਭਾਸ਼ਾ ਸਿੱਖ ਜਾਂਦਾ ਹੈ, ਬਾਅਦ ਦੇ ਵਿੱਚ ਉਹਦੇ ਦਿਮਾਗ 'ਚ ਕੀ ਆਉਣ ਲੱਗ ਜਾਂਦੇ ਨੇ, ਨਵੇਂ ਨਵੇਂ ਵਿਚਾਰ ਆਉਣ ਲੱਗ ਜਾਂਦੇ ਨੇ। ਇਹ ਵਾਈਗੋਸਕੀ ਨੇ ਕਿਹਾ, ਠੀਕ ਹੈ। ਵਾਈਗੋਸਕੀ ਆਖਦੇ ਹਨ ਕਿ ਬੱਚਾ ਸਮਾਜ ਤੋਂ ਬਿਨਾਂ ਭਾਸ਼ਾ ਨਹੀਂ ਸਿੱਖ ਸਕਦਾ। ਹਾਂਜੀ, ਇਹਦੇ ਅਨੁਸਾਰ ਇਹ ਸੀਗਾ ਵੀ ਬੱਚਾ ਜਿਹੜਾ ਹੈ ਸਮਾਜ ਤੋਂ ਬਿਨਾਂ ਭਾਸ਼ਾ ਸਿੱਖ ਹੀ ਨਹੀਂ ਸਕਦਾ। ਜਿਵੇਂ ਇੱਕ ਤੁਸੀਂ ਸੀਰੀਅਲ ਦੇਖਦੇ ਹੋਣੇ ਮੋਗਲੀ, ਠੀਕ ਹੈ, ਇੱਕ ਬੱਚਿਆਂ ਵਾਲਾ ਕਾਰਟੂਨ ਵਾਲਾ ਮੋਗਲੀ, ਉਹਦੇ ਵਿੱਚ ਉਹ ਮੋਗਲੀ ਕੀ ਹੁੰਦਾ, ਜੰਗਲ ਦੇ ਵਿੱਚ ਬਚਪਨ ਤੋਂ ਹੀ ਜਾਨਵਰਾਂ ਦੇ ਨਾਲ, ਪੰਛੀਆਂ ਦੇ ਨਾਲ ਰਹਿਣਾ ਸ਼ੁਰੂ ਕਰਦਾ ਤੇ ਉਹ ਭਾਸ਼ਾ ਵੀ ਜਿਹੜੀ ਉਹਨਾਂ ਦੀ ਹੀ ਸਿੱਖ ਜਾਂਦਾ, ਠੀਕ ਹੈ, ਉਹਨਾਂ ਵਾਂਗੂ ਆਵਾਜ਼ਾਂ ਕੱਢਣ ਲੱਗ ਜਾਂਦਾ। ਬਟ ਜਿਹੜੀ ਸਾਡੀ ਸਮਾਜਿਕ ਭਾਸ਼ਾ ਹੈ ਉਹ ਨਹੀਂ ਉਹ ਸਿੱਖ ਸਕਦਾ। ਕਿਉਂ? ਕਿਉਂਕਿ ਉਹ ਸਮਾਜ ਤੋਂ ਬਾਹਰ ਰਹਿੰਦਾ, ਸਾਡੇ ਲੋਕਾਂ ਦੇ ਮੇਲ ਜੋਲ ਦੇ ਵਿੱਚ ਨਹੀਂ ਆਉਂਦਾ, ਠੀਕ ਹੈ। ਤਾਂ ਭਾਸ਼ਾ ਸਮਾਜ ਤੋਂ ਬਿਨਾਂ ਅਸੰਭਵ ਹੈ ਵਾਈਗੋਸਕੀ ਦੇ ਅਨੁਸਾਰ। ਉਹ ਸਮਾਜ ਵਿੱਚ ਰਹਿ ਕੇ ਹੀ ਦੂਜਿਆਂ ਨੂੰ ਦੇਖ ਕੇ, ਹਾਂਜੀ, ਸੁਣ ਕੇ ਭਾਸ਼ਾ ਸਿੱਖਦਾ ਹੈ। ਹਾਂ, ਇਹ ਕਹਿੰਦਾ ਸੀ ਵੀ ਸਮਾਜ ਦੇ ਵਿੱਚ ਰਹੂਗਾ, ਠੀਕ ਹੈ, ਆਪਦੇ ਪਰਿਵਾਰ ਦੇ ਵਿੱਚ, ਆਪਦੇ ਆਂਢ ਗੁਆਂਢ ਦੇ ਵਿੱਚ, ਆਪਣੇ ਮਿੱਤਰਾਂ ਦੇ ਨਾਲ ਮਿਲ ਜੁਲ ਕੇ ਰਹੂਗਾ, ਫਿਰ ਉਹਨਾਂ ਨੂੰ ਕੀ ਕਰੂਗਾ, ਉਹਨਾਂ ਨੂੰ ਦੇਖੂਗਾ ਤੇ ਉਹਨਾਂ ਨੂੰ ਦੇਖ ਕੇ ਫਿਰ ਉਹਨਾਂ ਨੂੰ ਸੁਣਦਾ, ਜੋ ਵੀ ਆਵਾਜ਼ਾਂ ਉਹਦੇ ਸਾਹਮਣੇ ਪੇਸ਼ ਹੁੰਦੀਆਂ ਨੇ ਘਰਦਿਆਂ ਦੀਆਂ, ਠੀਕ ਹੈ, ਆਂਢ ਗੁਆਂਢ ਦੀਆਂ, ਤਾਂ ਉਹ ਕੀ ਕਰਦਾ, ਉਹਨਾਂ ਨੂੰ ਸੁਣ ਕੇ ਸਿੱਖਦਾ। ਯਾਨੀ ਕਿ ਉਹਨਾਂ ਨੂੰ ਜਿੱਦਾਂ ਜਿੱਦਾਂ ਸ਼ਬਦ ਵਿਚਾਰ ਸੁਣਦਾ ਜਾਊਗਾ, ਬੱਚਾ ਸਿੱਖਦਾ ਜਾਊਗਾ। ਹਾਂਜੀ, ਵਾਈਗੋਸਕੀ ਨਾਲ ਸੰਬੰਧਿਤ ਹੋਰ ਵੀ, ਜਿਵੇਂ ਵਾਈਗੋਸਕੀ ਦੀ ਪੁੱਛ ਲੈਂਦੇ ਨੇ ਬੁੱਕ ਕਿਹੜੀ ਹੈ, ਤਾਂ ਇਹ ਵਾਈਗੋਸਕੀ ਦੀ ਬੁੱਕ ਹੈ ਥਾਟ ਐਂਡ ਲੈਂਗੁਏਜ, ਠੀਕ ਹੈ। ਵਾਈਗੋਸਕੀ ਦੀ ਬੁੱਕ ਦਾ ਨਾਮ ਕੀ ਹੈ? Thought and language. ਇਹਦੀ ਹੀ ਇੱਕ ਹੋਰ ਬੁੱਕ ਹੈ ਰਾਜੇ, ਥਿੰਕਿੰਗ ਐਂਡ ਸਪੀਚ, ਠੀਕ ਹੈ, ਇਹ ਵੀ ਵਾਈਗੋਸਕੀ ਦੀ ਹੀ ਬੁੱਕ ਹੈ। ਕਦੋਂ ਇਹ ਉੱਨੀ ਸੌ ਚੌਂਤੀ ਲਿਖੀ ਗਈ ਸੀ? ਕਹਿੰਦੇ ਨੇ ਇਹ ਬੁੱਕ ਉਦੋਂ ਲਿਖੀ ਗਈ ਜਦੋਂ ਵਾਈਗੋਸਕੀ ਦਾ ਦੇਹਾਂਤ ਹੋ ਗਿਆ ਸੀ, ਯਾਨੀ ਕਿ ਉਹਦੇ ਜਨਮ ਸੌਰੀ ਮ੍ਰਿਤੂ ਤੋਂ ਬਾਅਦ ਵਾਲੀ ਬੁੱਕ ਛਾਪੀ ਗਈ ਸੀ ਥਿੰਕਿੰਗ ਐਂਡ ਸਪੀਚ। ਇਹ ਬੁੱਕ ਉਹਦੀ ਖੁਦ ਦੀ ਲਿਖੀ ਹੋਈ ਆ, ਠੀਕ ਹੈ, ਥਾਟ ਐਂਡ ਲੈਂਗੁਏਜ। ਤਾਂ ਭਾਸ਼ਾ ਤੇ ਵਿਚਾਰ ਸਮਾਂ ਪਾ ਕੇ ਇੱਕ ਦੂਜੇ ਤੋਂ ਇੱਕ ਦੂਜੇ ਤੇ ਨਿਰਭਰ ਹੋ ਜਾਂਦੇ ਹਨ। ਹਾਂਜੀ, ਵਾਈਗੋਸਕੀ ਨੇ ਕਿਹਾ ਸੀ ਵੀ ਜਿਹੜੀ ਬੱਚਾ, ਠੀਕ ਹੈ, ਭਾਸ਼ਾ ਸਿੱਖਦਾ ਹੈ ਤੇ ਵਿਚਾਰ ਸਿੱਖਦਾ ਹੈ, ਉਹ ਕਹਿੰਦਾ ਸੀ ਵੀ ਸ਼ੁਰੂ ਦੇ ਵਿੱਚ ਕੀ ਹੁੰਦਾ ਹੈ, ਭਾਸ਼ਾ ਅਤੇ ਵਿਚਾਰ। ਸ਼ੁਰੂ ਦੇ ਵਿੱਚ ਉਹਨੇ ਕੀ ਕਿਹਾ ਸੀ? ਭਾਸ਼ਾ ਅਤੇ ਵਿਚਾਰ ਇੱਕ ਦੂਜੇ ਤੋਂ ਸੁਤੰਤਰ ਹੁੰਦੇ ਹਨ। ਸੁਤੰਤਰ ਭਾਵ ਆਜ਼ਾਦ ਹੁੰਦੇ ਹਨ, ਸੁਤੰਤਰ ਹੁੰਦੇ ਹਨ। ਇਹ ਸ਼ੁਰੂ ਦੇ ਵਿੱਚ ਹੁੰਦਾ ਜਦੋਂ ਬੱਚਾ ਭਾਸ਼ਾ ਸਿੱਖਣੀ ਸ਼ੁਰੂ ਕਰਦਾ। ਭਾਸ਼ਾ ਤੇ ਵਿਚਾਰ ਇਹ ਦੋਨੇ ਅਲੱਗ-ਅਲੱਗ ਹੁੰਦੇ ਨੇ, ਠੀਕ ਹੈ। ਪਰ ਬਾਅਦ ਦੇ ਵਿੱਚ ਕੀ ਹੁੰਦਾ, ਸਮਾਂ ਪਾ ਕੇ, ਯਾਨੀ ਕਿ ਕਾਫੀ ਟਾਈਮ ਬਾਅਦ ਜਦੋਂ ਬੱਚਾ ਬਾਲਗ ਅਵਸਥਾ ਦੇ ਵਿੱਚ ਆ ਜਾਏ ਲਗਭਗ, ਠੀਕ ਹੈ, ਤਾਂ ਸਮਾਂ ਪਾ ਕੇ ਇਹ ਇੱਕ ਦੂਜੇ ਤੇ ਨਿਰਭਰ ਹੋ ਜਾਂਦੇ ਨੇ। ਹਾਂਜੀ, ਭਾਸ਼ਾ ਤੇ ਵਿਚਾਰ ਕੀ ਹੋਣਗੇ? ਇੱਕ ਦੂਸਰੇ ਤੇ ਨਿਰਭਰ ਹੋ ਜਾਂਦੇ ਨੇ। ਅੱਗੇ ਵਾਈਗੋਤਸਕੀ ਨੇ ਭਾਸ਼ਾ ਦੀਆਂ ਤਿੰਨ ਕਿਸਮਾਂ ਦਾ ਪੜਾਅ ਦੱਸੇ ਹਨ। ਹਾਂਜੀ, ਵਾਈਗੋਤਸਕੀ ਨੇ ਭਾਸ਼ਾ ਦੀ ਤਿੰਨ ਕਿਸਮਾਂ ਜਾਂ ਪੜਾਅ ਦੱਸੇ ਨੇ। ਪੜਾਅ ਮਤਲਬ ਦੱਸਦਾ ਗਾ ਵੀ ਬੱਚਾ ਕਿੰਨੋਂ ਕਿੰਨੋਂ ਕਿਹੜੀ ਕਿਹੜੀ ਭਾਸ਼ਾ ਜਾਂ ਕਿਵੇਂ ਦੇ ਸਿੱਖ ਜਾਂਦਾ ਹੈ, ਠੀਕ ਹੈ। ਜਿਵੇਂ ਪਹਿਲਾਂ ਉਹਨੇ ਕਿਹਾ ਸੀ ਸੋਸ਼ਲ ਸਪੀਚ, ਜਿਹਨੂੰ ਅਸੀਂ ਸਮਾਜਿਕ ਭਾਸ਼ਣ ਜਾਂ ਸਮਾਜਿਕ ਭਾਸ਼ਾ ਕਹਿ ਸਕਦੇ ਹਾਂ। ਇਹਦੇ ਵਿੱਚ ਕੀ ਹੁੰਦਾ, ਬੱਚੇ ਦੀ ਉਮਰ ਜਿਹੜੀ ਜ਼ੀਰੋ ਤੋਂ ਦੋ ਸਾਲ ਦੀ ਉਮਰ ਹੁੰਦੀ ਹੈ, ਇਹਦੇ ਵਿੱਚ ਜਿਹੜੀ ਬੱਚਾ ਭਾਸ਼ਾ ਸਿੱਖੂਗਾ ਆਪਦੇ ਪਰਿਵਾਰ ਤੋਂ, ਠੀਕ ਹੈ, ਆਪਣੇ ਮਾਤਾ ਪਿਤਾ ਤੋਂ ਭਾਸ਼ਾ ਸਿੱਖੂਗਾ। ਇਹਦੇ ਵਿੱਚ ਭਾਸ਼ਾ ਪਰਿਵਾਰ, ਮਾਤਾ ਪਿਤਾ, ਠੀਕ ਹੈ, ਜ਼ਿਆਦਾਤਰ ਮਾਤਾ ਜਾਂ ਆਂਢ ਗੁਆਂਢ ਤੋਂ ਜਿਹੜੀ ਭਾਸ਼ਾ ਬੱਚਾ ਸਿੱਖਦਾ ਉਹਨੂੰ ਸੋਸ਼ਲ ਸਪੀਚ ਬੋਲਦੇ ਆ। ਉਹ ਜਿੱਦਾਂ ਉਹਨਾਂ ਨੂੰ ਬੋਲਦੇ ਦੇਖਦਾ, ਜਿੱਦਾਂ ਦੇ ਉਹ ਸ਼ਬਦ ਸੁਣਦਾ, ਉੱਦਾਂ ਦੇ ਹੀ ਸ਼ਬਦ ਬੱਚਾ ਸਿੱਖ ਜਾਂਦਾ। ਉਸ ਤੋਂ ਬਾਅਦ ਦੂਸਰੀ ਕਿਸਮ ਉਹਨੇ ਦੂਸਰਾ ਪੜਾਅ ਕਿਹੜਾ ਕਿਹਾ? ਪ੍ਰਾਈਵੇਟ ਸਪੀਚ, ਠੀਕ ਹੈ। ਇਹਦੇ ਵਿੱਚ ਏਜ ਦੱਸੀ ਜਾਂਦੀ ਹੈ ਬੱਚੇ ਦੀ, ਲਗਭਗ ਤਿੰਨ ਤੋਂ ਪੰਜ ਸਾਲ ਹੁੰਦੀ ਹੈ ਪ੍ਰਾਈਵੇਟ ਸਪੀਚ। ਇਹਦੇ ਵਿੱਚ ਬੱਚਾ ਕੀ ਕਰੂਗਾ ਰਾਜੇ? ਆਪਣੇ ਆਪ ਨਾਲ ਗੱਲਾਂ ਕਰਦਾ ਰਹਿੰਦਾ ਹੈ। ਹਾਂਜੀ, ਇਕੱਲਾ ਬੋਲੀ ਜਾਂਦਾ, ਠੀਕ ਹੈ। ਉਹ ਬੈਠਾ ਬੈਠਾ ਸੋਚੀ ਜਾਂਦਾ। ਜਿੱਦਾਂ ਸਕੂਲ ਤੋਂ ਬੱਚੇ ਬਹੁਤ ਸਾਰੇ ਘਰ ਆ ਜਾਂਦੇ ਨੇ, ਤਾਂ ਘਰ ਆ ਕੇ ਦੇਖੋ ਕੀ ਕਰਦੇ ਨੇ ਬੱਚੇ, ਆਪੇ ਟੀਚਰ ਬਣ ਜਾਂਦੇ ਨੇ ਖੇਡਦੇ ਖੇਡਦੇ, ਠੀਕ ਹੈ, ਤੇ ਆਪੇ ਸਟੂਡੈਂਟ ਬੋਲ ਬਣ ਜਾਂਦੇ ਨੇ, ਉਹ ਇਕੱਲੇ ਹੀ ਬੋਲੀ ਜਾਂਦੇ ਨੇ। ਤਾਂ ਇੱਦਾਂ ਦੀ ਸਪੀਚ ਪ੍ਰਾਈਵੇਟ ਸਪੀਚ ਹੁੰਦੀ ਹੈ, ਬਟ ਇਹ ਇੱਕ ਚੰਗੇ ਪੱਖ ਵੱਲ ਲੈ ਕੇ ਜਾਂਦੀ ਹੈ, ਠੀਕ ਹੈ। ਇਹ ਨਹੀਂ ਹੈਗਾ ਵੀ ਬੋਲੀ ਗਏ ਤੇ ਉਹਨਾਂ ਦਾ ਕੋਈ ਅਰਥ ਨਾ ਹੋਵੇ, ਕੋਈ ਉਦੇਸ਼ ਨਾ ਹੋਵੇ। ਇਹਨਾਂ ਦਾ ਉਦੇਸ਼ ਹੁੰਦਾ ਪ੍ਰਾਈਵੇਟ ਸਪੀਚ ਦਾ, ਠੀਕ। ਉਸ ਤੋਂ ਬਾਅਦ ਸਾਇਲੈਂਟ ਸਪੀਚ, ਲਗਭਗ ਸੱਤ ਕੁ ਸਾਲ ਦੀ ਉਮਰ ਤੱਕ ਜਾਂਦਾ ਬੱਚਾ, ਠੀਕ ਹੈ। ਇਸ ਨੂੰ ਮੌਨ ਸਪੀਚ ਵੀ ਕਿਹਾ ਜਾਂਦਾ ਹੈ। ਬੱਚਾ ਜਿਹੜਾ ਇੱਥੇ ਥੋੜ੍ਹਾ ਵੱਡਾ ਹੋਊਗਾ ਤੇ ਉਹ ਬਿਲਕੁਲ ਇਕੱਲਾ ਬੈਠ ਕੇ ਜਾਂ ਗਰੁੱਪ ਦੇ ਵਿੱਚ ਬੈਠ ਕੇ ਮੌਨ ਸਪੀਚ ਕਰੂਗਾ, ਸਾਇਲੈਂਟ ਰਹੂਗਾ, ਮਨ ਹੀ ਮਨ ਵਿੱਚ ਪੜ੍ਹਦਾ ਰਹੂਗਾ, ਮਨ ਦੇ ਨਾਲ ਹੀ ਆਪਦੇ 'ਚ ਗੱਲਾਂ ਕਰਦਾ ਰਹੂਗਾ। ਤਾਂ ਇਹ ਤਿੰਨ ਜਿਹੜੀਆਂ ਕਿਸਮਾਂ ਵਾਈਗੋਤਸਕੀ ਨੇ ਕਹੀਆਂ ਹਨ, ਠੀਕ ਹੈ, social speech, private speech, silent inner speech. ਤਾਂ ਇਹ ਵਾਈਗੋਤਸਕੀ ਨੇ ਦੱਸਿਆ ਸੀ ਵੀ ਜਿਹੜੀਆਂ ਭਾਸ਼ਾ ਦੀਆਂ ਕਿਸਮਾਂ ਹੁੰਦੀਆਂ ਨੇ। ਬਹੁਤ ਵਾਰ ਪੇਪਰ 'ਚ ਆਇਆ, ਦੁਬਾਰਾ ਕਹਿ ਰਿਹਾ, ਵਾਈਗੋਤਸਕੀ ਪੇਪਰ ਦੇ ਵਿੱਚ ਟੈਟ ਵਾਲਿਆਂ 'ਚ ਆਉਂਦਾ ਹੀ ਆਉਂਦਾ ਹੈ, ਪੱਕਾ ਹੈ। ਜ਼ਿਆਦਾ ਪ੍ਰਸ਼ਨ ਇਹਦਾ ਇਹੀ ਬਣਦਾ ਵੀ ਬੱਚਾ ਭਾਸ਼ਾ ਕਿੱਥੋਂ ਸਿੱਖਦਾ ਹੈ, ਤਾਂ ਇਹਦਾ ਵਿਚਾਰ ਸੀ ਬੱਚਾ ਭਾਸ਼ਾ ਸਮਾਜ ਤੋਂ ਸਿੱਖਦਾ। ਠੀਕ, ਤਾਂ ਅਗਲਾ।
ਹਾਂਜੀ, ਵਾਈਗੋਤਸਕੀ ਅਨੁਸਾਰ ਕਹਿੰਦੇ ਮਨੁੱਖ ਲਈ ਇੱਕ ਔਜ਼ਾਰ ਜਾਂ ਸੰਦ ਦਾ ਕੰਮ ਕਰਦੀ ਹੈ ਭਾਸ਼ਾ। ਹਾਂਜੀ, ਇਹਨੇ ਕੀ ਕਿਹਾ ਸੀਗਾ ਵੀ ਭਾਸ਼ਾ ਜਿਹੜੀ ਸਾਡੇ ਮਨੁੱਖਾਂ ਦੇ ਲਈ ਕੀ ਹੈ, ਇੱਕ ਔਜ਼ਾਰ ਹੈ, ਇੱਕ ਸੰਦ ਹੈ, ਇਹਦਾ ਕੰਮ ਕਰਦੀ ਹੈ। ਜਿੱਦਾਂ, ਠੀਕ ਹੈ, ਕੋਈ ਮਿਸਤਰੀ ਦੇ ਲਈ ਸੰਦ ਹੁੰਦੇ ਨੇ, ਉਹਦੇ ਲਈ ਜਿੱਦਾਂ ਉਹ ਸੰਦਾਂ ਦੀ ਵਰਤੋਂ ਕਰਦਾ ਹੈ, ਤਾਂ ਉੱਦਾਂ ਅਸੀਂ ਭਾਸ਼ਾ ਨੂੰ ਇੱਕ ਔਜ਼ਾਰ ਦੀ ਤਰ੍ਹਾਂ ਵਰਤਦੇ ਹਾਂ। ਇਹ ਵਾਈਗੋਤਸਕੀ ਦਾ ਕਹਿਣਾ ਸੀ, ਠੀਕ। ਅੱਗੇ ਭਾਸ਼ਾ ਕਹਿੰਦੇ ਗਿਆਨਾਤਮਿਕ ਵਿਕਾਸ ਵਿੱਚ ਸਹਾਇਤਾ ਕਰਦੀ ਹੈ। ਹਾਂਜੀ, ਭਾਸ਼ਾ ਕੀ ਹੈ? ਗਿਆਨਾਤਮਿਕ ਵਿਕਾਸ ਦੇ ਵਿੱਚ ਸਾਡੀ ਕੀ ਕਰਦੀ ਹੈ? ਸਹਾਇਤਾ ਕਰਦੀ ਹੈ, ਮਦਦ ਕਰਦੀ ਹੈ। ਤਾਂ ਇਹ ਸਾਰੇ ਵਿਚਾਰ ਵਾਈਗੋਤਸਕੀ ਦੇ ਸੀਗੇ, ਠੀਕ ਹੈ। I hope ਤੁਹਾਨੂੰ ਸਮਝ ਆ ਰਹੀ ਹੋਣੀ ਵੀ ਵਾਈਗੋਤਸਕੀ ਨੇ ਕੀ ਕਰਿਆ। ਵਾਈਗੋਤਸਕੀ ਦੁਬਾਰਾ ਕਹਿ ਰਿਹਾ, ਬਹੁਤ ਵਾਰ ਪੇਪਰ ਚ ਆਉਂਦਾ ਰਾਜੇ। ਅੱਗੇ ਅਗਲਾ ਭਾਸ਼ਾ ਵਿਗਿਆਨੀ ਦੇਖਦੇ ਹਾਂ, ਬੰਡੂਰਾ। ਇਹ ਕਹਿੰਦਾ ਸੀ ਵੀ ਭਾਸ਼ਾ ਬਾਰੇ ਆਖਦਾ ਹੈ ਕਿ ਬੱਚਾ ਭਾਸ਼ਾ ਆਪਣੇ ਆਲੇ ਦੁਆਲੇ ਤੋਂ ਮਾਡਲਾਂ ਨੂੰ ਦੇਖ ਕੇ ਭਾਸ਼ਾ ਸਿੱਖਦਾ ਹੈ। ਬੱਚਾ ਉਹਨਾਂ ਲੋਕਾਂ ਦੀ ਨਕਲ ਕਰਦਾ ਹੈ ਜਿਨ੍ਹਾਂ ਨੂੰ ਉਹ ਆਪਣੇ ਆਲੇ ਦੁਆਲੇ ਦੇਖਦਾ ਹੈ। ਹਾਂਜੀ, ਬੱਚਾ ਇੱਥੇ ਆਪਦੇ ਇੱਕ ਮਾਡਲ ਨੂੰ ਦੇਖ ਲੈਂਦਾ, ਠੀਕ ਹੈ। ਮਾਡਲ ਦੇਖ ਕੇ ਮਤਲਬ ਇਹ ਹੈ ਵੀ ਜਿੱਦਾਂ ਪਰਿਵਾਰ ਦੇ ਵਿੱਚ ਕੋਈ ਆ ਤੁਹਾਡੇ ਆਲੇ ਦੁਆਲੇ ਉਹਨੂੰ ਕੋਈ ਪਰਸਨ ਵਧੀਆ ਲੱਗਦਾ, ਉਹਦੀ ਕਾਪੀ ਕਰਨ ਲੱਗ ਜਾਂਦਾ ਹੈ, ਨਕਲ ਕਰਦਾ, ਠੀਕ ਹੈ। ਤਾਂ ਉਹਨੂੰ ਦੇਖ ਕੇ ਜਿੱਦਾਂ ਦੇ ਸ਼ਬਦ ਉਹ ਬੋਲਦਾ, ਉੱਦਾਂ ਦੇ ਬੋਲਣੇ ਸ਼ੁਰੂ ਕਰ ਦਿੰਦਾ, ਠੀਕ ਹੈ। ਤਾਂ ਇਹ ਬੰਡੂਰਾ ਦਾ ਕਹਿਣਾ ਸੀਗਾ ਵੀ ਬੱਚਾ ਜਿਹੜਾ ਹੈ ਭਾਸ਼ਾ ਨਕਲ ਕਰਕੇ ਸਿੱਖਦਾ। ਇੱਥੇ ਨਕਲ ਨੂੰ ਪੇਪਰ ਦੇ ਵਿੱਚ ਕਈ ਵਾਰ ਅਨੁਕਰਨ ਲਿਖ ਦਿੰਦੇ ਨੇ, ਅਨੁਕਰਨ, ਠੀਕ ਹੈ। ਅਨੁਕਰਨ ਕੀ ਹੁੰਦਾ? ਨਕਲ ਕਰਕੇ ਸਿੱਖਣਾ। ਤਾਂ ਬੰਡੂਰਾ ਨੇ ਇੱਕ ਪ੍ਰਯੋਗ ਕੀਤਾ ਸੀਗਾ ਬੇਬੋ ਡਾਲ ਤੇ। ਪੁੱਛ ਲੈਂਦੇ ਨੇ ਬੰਡੂਰਾ ਦਾ ਪ੍ਰਯੋਗ ਕਿਤੇ ਹੋਇਆ, ਬੇਬੋ ਡਾਲ, ਠੀਕ ਹੈ। ਤਾਂ ਬੇਬੋ ਡਾਲ ਦੇ ਵਿੱਚ ਇਹਨੇ ਕੀ ਕਰਿਆ ਸੀਗਾ, ਬੱਚੇ ਲਏ ਸੀਗੇ ਤਿੰਨ, ਠੀਕ ਹੈ, ਤਿੰਨ ਭਾਗਾਂ ਦੇ ਵਿੱਚ ਉਹਨਾਂ ਨੂੰ ਵੰਡਿਆ। ਤਾਂ ਉਹਨਾਂ ਨੂੰ ਇੱਕ ਫਿਲਮ ਦਿਖਾਈ ਗਈ ਸੀ, ਮੂਵੀ ਦਿਖਾਈ ਗਈ ਸੀ, ਜਿਹਦੇ ਵਿੱਚ ਇੱਕ ਡੋਲ ਸੀਗੀ, ਠੀਕ ਹੈ। ਤਿੰਨਾਂ ਨੂੰ ਅਲੱਗ-ਅਲੱਗ ਦਿਖਾਈ ਗਈ। ਤਾਂ ਡੋਲ ਵਾਲੀ ਮੂਵੀ ਸੀ, ਪਹਿਲੇ ਦੇ ਵਿੱਚ ਉਹਨੇ ਕੀ ਕਰਿਆ ਸੀਗਾ, ਪਹਿਲੇ ਬੱਚੇ ਨੂੰ ਜਿਹੜੀ ਨੂੰ ਫਿਲਮ ਦਿਖਾਈ ਗਈ, ਉਹ ਜਦੋਂ ਦੇਖਦਾ ਮੂਵੀ ਦੇ ਵਿੱਚ ਵੀ ਜਿਹੜੀ ਡੋਲ ਵਾਲਾ ਹੈ ਉਹਦੇ ਵਿੱਚ ਜਿਹੜਾ ਮੇਨ ਬੱਚਾ ਆਉਂਦਾ ਡੋਲ ਦੇ ਨਾਲ ਖੇਡਦਾ ਤੇ ਖੇਡਣ ਤੋਂ ਬਾਅਦ ਉਹਨੂੰ ਪ੍ਰਾਈਜ਼ ਦਿੱਤਾ ਜਾਂਦਾ, ਠੀਕ। ਪਹਿਲੇ ਬੱਚੇ ਨੇ ਦੇਖਿਆ। ਦੂਸਰੇ ਨੂੰ ਕੀ ਹੁੰਦਾ, ਉਹ ਖੇਡਦਾ ਜਾਂ ਨਹੀਂ ਖੇਡਦਾ, ਦੇਖਦਾ ਸਾਹਮਣੇ, ਠੀਕ ਹੈ, ਤੇ ਉਹਨੂੰ ਨਾ ਹੀ ਕੋਈ ਪ੍ਰਾਈਜ਼ ਹੈ ਤੇ ਨਾ ਹੀ ਕੋਈ ਪਨਿਸ਼ਮੈਂਟ ਹੈ। ਤਾਂ ਦੂਸਰੇ ਨੇ ਦੇਖਿਆ। ਤੀਸਰੇ ਦਾ ਕੀ ਸੀ, ਤੀਸਰੇ ਬੱਚੇ ਨੇ ਜਦੋਂ ਡੋਲ ਨੂੰ ਟੱਚ ਕਰਿਆ, ਖੇਡਿਆ ਉਹਦੇ ਨਾਲ, ਤਾਂ ਉਸ ਤੋਂ ਬਾਅਦ ਉਹਨੂੰ ਪਨਿਸ਼ਮੈਂਟ ਦਿੱਤੀ ਗਈ। ਤਾਂ ਤਿੰਨਾਂ ਦੇ ਅਲੱਗ-ਅਲੱਗ ਚੀਜ਼ਾਂ ਹੋਈਆਂ। ਤਾਂ ਜਿਵੇਂ ਜਿਵੇਂ ਤਿੰਨੇ ਬੱਚਿਆਂ ਨੇ ਦੇਖਿਆ, ਕਹਿੰਦੇ ਉਸ ਤੋਂ ਬਾਅਦ ਮੂਵੀ ਤੋਂ ਬਾਅਦ ਉਹਨਾਂ ਨੂੰ ਬਾਹਰ ਲੈ ਕੇ ਆਏ, ਠੀਕ ਹੈ, ਤਾਂ ਗਰਾਊਂਡ ਦੇ ਵਿੱਚ ਛੱਡਿਆ, ਤਾਂ ਉਹਨਾਂ ਨੂੰ ਇੱਕ ਇੱਕ ਡੋਲ ਦਿੱਤੀ ਗਈ। ਬਟ ਜਿੱਦਾਂ ਜਿੱਦਾਂ ਕਹਿੰਦੇ ਉਹਨਾਂ ਨੇ ਦੇਖਿਆ ਸੀ ਮੂਵੀ ਦੇ ਵਿੱਚ, ਉਹਨਾਂ ਨੇ ਉੱਦਾਂ ਉੱਦਾਂ ਦਾ ਰਿਐਕਸ਼ਨ, ਉੱਦਾਂ ਉੱਦਾਂ ਦਾ ਵਿਹਾਵ ਜਿਹੜਾ ਕੀ ਸੀਗਾ ਡੋਲ ਦੇ ਨਾਲ ਕੀਤਾ ਸੀ। ਤਾਂ ਉੱਥੋਂ ਬੰਡੂਰਾ ਨੇ ਸਿੱਧ ਕਰਤਾ ਸੀ ਵੀ ਬੱਚੇ ਕਿਵੇਂ ਸਿੱਖਦੇ ਨੇ, ਨਕਲ ਕਰਕੇ ਸਿੱਖਦੇ ਨੇ, ਠੀਕ ਹੈ। ਤਾਂ ਅਨੁਕਰਨ ਬੋਲਿਆ ਜਾਂਦਾ ਨਕਲ ਨੂੰ। ਇਹ ਕਿਹਦਾ ਕਹਿਣਾ ਸੀ? ਬੰਡੂਰਾ ਦਾ। ਉਸ ਤੋਂ ਬਾਅਦ ਜੀਨ ਪਿਆਜੇ, ਜਿਹੜਾ ਟੈਟ ਤੋਂ ਬਾਹਰ ਜਾਂਦਾ ਹੀ ਨਹੀਂ, ਠੀਕ ਹੈ, ਟੈਟ ਤੋਂ ਬਾਹਰ ਜਾਂਦਾ ਹੀ ਨਹੀਂ ਜੀਨ ਪਿਆਜੇ। ਕਹਿੰਦੇ ਨੇ ਜਿਵੇਂ ਲਾੜੇ ਤੋਂ ਬਿਨਾਂ ਜੰਨ ਨਹੀਂ ਜਾਂਦੀ, ਉੱਦਾਂ ਜੀਨ ਪਿਆਜੇ ਤੋਂ ਬਿਨਾਂ ਤੁਹਾਡਾ ਟੈਟ ਮੰਨੀ ਨਹੀਂ ਜਾਂਦਾ। ਇਹ ਪੱਕਾ ਹੀ ਹੈ ਪ੍ਰਸ਼ਨ, ਠੀਕ ਹੈ। ਇਹ ਸਵਿਟਜ਼ਰਲੈਂਡ ਦਾ ਰਹਿਣ ਵਾਲਾ ਸੀ। ਜੀਨ ਪਿਆਜੇ ਨੂੰ ਫਾਦਰ ਆਫ ਚਾਈਲਡ ਸਾਈਕੋਲੋਜਿਸਟ ਕਿਹਾ ਜਾਂਦਾ ਹੈ। ਜੀਨ ਪਿਆਜੇ ਕੀ ਸੀਗਾ? ਇੱਕ ਸੰਰਚਨਾਵਾਦੀ ਸੀ, ਠੀਕ ਹੈ। ਥਿਉਰੀ ਦਾ ਨਾਮ ਸੀ ਇਹਦਾ ਪਿਆਜੇ ਦੀ ਥਿਉਰੀ ਆਫ ਕੋਗਨੀਟਿਵ ਡਿਵੈਲਪਮੈਂਟ। ਇਹਦੀ ਪਿਆਜੇ ਦੀ ਜਿਹੜੀ ਥਿਉਰੀ ਹੈ, ਪਿਆਜੇ ਦਾ ਪ੍ਰਸ਼ਨ ਪੱਕਾ ਹੀ ਹੈ ਟੈਟ ਦੇ ਵਿੱਚ, ਇਹ ਤੋਂ ਬਾਹਰ ਨਹੀਂ ਜਾਂਦਾ ਟੈਟ, ਠੀਕ ਹੈ। ਇਹ ਬੱਚੇ ਨੂੰ ਲਿਟਲ ਸਾਇੰਟਿਸਟ ਆਖਦਾ ਹੈ। ਹਾਂਜੀ, ਬੱਚਿਆਂ ਨੂੰ ਕੀ ਆਖਦਾ ਹੈ? ਛੋਟੇ ਵਿਗਿਆਨੀ ਆਖਦਾ ਸੀ, ਠੀਕ ਹੈ। ਪਿਆਜੇ ਭਾਸ਼ਾ ਬਾਰੇ ਆਪਣੇ ਵਿਚਾਰ ਦਿੰਦਾ ਹੋਇਆ ਆਖਦਾ ਹੈ ਕਿ ਬੱਚੇ ਵਿੱਚ ਪਹਿਲਾਂ ਵਿਚਾਰ, ਹਾਂਜੀ, ਇਹ ਕੀ ਕਹਿੰਦਾ ਸੀ ਵੀ ਬੱਚੇ ਦੇ ਵਿੱਚ ਕੀ ਹੋਊਗਾ? ਪਹਿਲਾਂ ਵਿਚਾਰ ਫਿਰ ਭਾਸ਼ਾ ਆਉਂਦੀ ਹੈ। ਇਹ ਵਾਈਗੋਸਕੀ ਦੇ ਉਲਟ ਸੀਗਾ। ਹਾਂਜੀ, ਵਾਈਗੋਸਕੀ ਨੇ ਕਿਹਾ ਸੀਗਾ ਵੀ ਬੱਚੇ ਦੇ ਵਿੱਚ ਪਹਿਲਾਂ ਕੀ ਆਊਗੀ? ਭਾਸ਼ਾ ਆਊਗੀ, ਫਿਰ ਕੀ ਆਉਣਗੇ? ਵਿਚਾਰ ਆਉਣਗੇ। ਬਟ ਇਹਨੇ ਕੀ ਕਹਿਤਾ ਵੀ ਬੱਚੇ ਦੇ ਵਿੱਚ ਪਹਿਲਾਂ ਵਿਚਾਰ ਨੇ, ਫਿਰ ਭਾਸ਼ਾ ਆਉਂਦੀ ਹੈ। ਵਾਈਗੋਸਕੀ ਦੇ ਬਿਲਕੁਲ ਉਲਟ ਸੀਗਾ। ਉਸਨੇ ਪਹਿਲਾਂ ਭਾਸ਼ਾ ਫਿਰ ਵਿਚਾਰ ਕਿਹਾ ਸੀ, ਇਹ ਵਾਈਗੋਸਕੀ ਨੇ ਕਿਹਾ ਸੀਗਾ। ਪਰ ਇਹ ਬੱਚੇ ਦੇ ਮਨ ਵਿੱਚ ਪਹਿਲਾਂ ਵਿਚਾਰ ਫਿਰ ਭਾਸ਼ਾ ਕਹਿੰਦਾ ਹੈ। ਹਾਂਜੀ, ਇਹਨਾਂ ਦੋਨਾਂ ਦੇ ਵਿੱਚ ਦੋਨਾਂ ਦੇ ਵਿਚਾਰ ਇੱਕ ਦੂਸਰੇ ਦੇ ਉਲਟ ਸੀਗੇ। ਇੱਕ ਨੇ ਕਿਹਾ ਵੀ ਪਹਿਲਾਂ ਭਾਸ਼ਾ ਫਿਰ ਵਿਚਾਰ ਨੇ, ਦੂਸਰੇ ਨੇ ਪਹਿਲਾਂ ਵਿਚਾਰ ਫਿਰ ਭਾਸ਼ਾ, ਠੀਕ। ਤਾਂ ਇਹ ਸੀਗਾ ਤੁਹਾਡਾ ਪਿਆਜੇ। ਅਗਲਾ ਭਾਸ਼ਾ ਵਿਗਿਆਨੀ ਦੇਖਦੇ ਹਾਂ, ਨੋਮ ਚਮਸਕੀ, ਠੀਕ ਹੈ। ਅਮਰੀਕਨ ਸਾਈਕੋਲੋਜਿਸਟ ਸੀਗਾ ਨੋਮ ਚਮਸਕੀ ਜੀ। ਭਾਸ਼ਾ ਉੱਪਰ ਸਭ ਤੋਂ ਜ਼ਿਆਦਾ ਕੰਮ ਚਮਸਕੀ ਨੇ ਕੀਤਾ। ਹਾਂਜੀ, ਜਿੰਨੇ ਵੀ ਭਾਸ਼ਾ ਵਿਗਿਆਨੀ ਹੋਏ ਨੇ, ਕਹਿੰਦੇ ਸਭ ਤੋਂ ਜ਼ਿਆਦਾ ਭਾਸ਼ਾ ਤੇ ਲੈਂਗੁਏਜ ਤੇ ਕੰਮ ਕਰਨ ਵਾਲਾ, ਵਰਕ ਕਰਨ ਵਾਲਾ ਕੌਣ ਸੀਗਾ? ਸਾਡਾ ਨੋਮ ਚਮਸਕੀ ਸੀਗਾ, ਠੀਕ ਹੈ। ਇਸ ਨੂੰ ਫਾਦਰ ਆਫ ਮਾਡਰਨ ਲਿੰਗੁਇਸਟਿਕ ਕਿਹਾ ਜਾਂਦਾ ਹੈ। ਇਸਨੇ ਅਨੁਕਰਨ ਦੇ ਸਿਧਾਂਤ ਦਾ ਵਿਰੋਧ ਕੀਤਾ। ਹਾਂਜੀ, ਬੰਡੂਰਾ ਕਹਿੰਦਾ ਸੀ ਅਨੁਕਰਨ ਨਕਲ ਕਰਦਾ ਹੈ, ਬਟ ਇਹਨੇ ਕੀ ਕਿਹਾ? ਅਨੁਕਰਨ ਦਾ, ਨਕਲ ਦਾ ਵਿਰੋਧ ਕਰਿਆ ਸੀਗਾ। ਚਮਸਕੀ ਦੇ ਅਨੁਸਾਰ ਕਹਿੰਦੇ ਬੱਚੇ ਵਿੱਚ ਸ਼ੁਰੂ ਤੋਂ ਹੀ ਗਿਆਨ ਅਰਜਿਤ ਕਰਨ ਦੇ ਸਮਰੱਥਾ ਹੁੰਦੀ ਹੈ। ਹਾਂਜੀ, ਇਹ ਕਹਿੰਦਾ ਸੀ ਵੀ ਬੱਚੇ ਦੇ ਵਿੱਚ ਸ਼ੁਰੂ ਤੋਂ, ਜਨਮ ਤੋਂ ਜਿਹੜੀ ਨੌਲੇਜ ਹੈ, ਗਿਆਨ ਇਕੱਠਾ ਕਰਨ ਦੀ ਸਮਰੱਥਾ ਹੁੰਦੀ ਹੈ, ਅਰਜਿਤ ਹੁੰਦਾ ਇਕੱਠਾ ਕਰਨਾ, ਠੀਕ ਹੈ। ਤਾਂ ਇਹ ਚਮਸਕੀ ਦਾ ਕਹਿਣਾ ਸੀ। ਹੋਰ ਚਮਸਕੀ ਕੀ ਕਹਿੰਦਾ ਹੈ? ਚਮਸਕੀ ਦੇ ਸਿਧਾਂਤ ਅਨੁਸਾਰ ਕਹਿੰਦੇ ਭਾਸ਼ਾ ਗ੍ਰਹਿਣਤਾ ਮਨੁੱਖੀ ਦਿਮਾਗ ਦੀ ਜਮਾਂਦਰੂ ਸੰਰਚਨਾ ਹੈ। ਹਾਂਜੀ, ਇਹ ਕਹਿੰਦਾ ਸੀ ਜਨਮ ਤੋਂ ਹੀ ਬੱਚੇ ਦੇ ਵਿੱਚ ਸਾਡੇ ਜਿਹੜਾ ਇੱਕ ਚਿਪ ਦੀ ਤਰ੍ਹਾਂ ਜਿੱਦਾਂ ਫੋਨ 'ਚ ਅਸੀਂ ਮੈਮਰੀ ਕਾਰਡ ਪਾਉਂਦੇ ਹਾਂ, ਇਹ ਕਹਿੰਦਾ ਸੀਗਾ ਵੀ ਉਸੇ ਤਰ੍ਹਾਂ ਬੱਚੇ ਦੇ ਦਿਮਾਗ ਦੇ ਵਿੱਚ ਇੱਕ ਖੱਬੇ ਦਿਮਾਗ ਦੇ ਵਿੱਚ ਬੋਲਦਾ ਹੁੰਦਾ ਇਹ ਐਲ ਏ ਡੀ ਹੁੰਦਾ ਹੈ ਕਹਿੰਦਾ, ਠੀਕ ਹੈ। ਤਾਂ ਇਹ ਐਲ ਏ ਡੀ ਕੀ ਕਰਦਾ? ਸਾਡੀ ਭਾਸ਼ਾ ਸਿੱਖਣ ਦੇ ਵਿੱਚ ਸਹਾਇਤਾ ਕਰਦਾ ਹੁੰਦਾ। ਇਹ ਕਹਿਣਾ ਸੀਗਾ ਚਮਸਕੀ ਦਾ। ਬੱਚਿਆਂ ਨੂੰ ਬੋਲਣ ਤੋਂ ਸਿੱਖਣ ਲਈ ਕਿਸੇ ਰਸਮੀ ਸਿੱਖਿਆ ਲੈਣ ਦੀ ਲੋੜ ਨਹੀਂ। ਹਾਂਜੀ, ਚਮਸਕੀ ਕਹਿੰਦਾ ਸੀ ਵੀ ਬੱਚਿਆਂ ਨੇ ਜੇ ਭਾਸ਼ਾ ਸਿੱਖਣੀ ਹੈ, ਬੋਲਣਾ ਹੈ, ਠੀਕ ਹੈ, ਤਾਂ ਇਹਦੇ ਲਈ ਸਾਨੂੰ ਕਿਸੇ ਰਸਮੀ ਸਿੱਖਿਆ ਦੀ ਲੋੜ ਨਹੀਂ ਹੁੰਦੀ। ਰਸਮੀ ਸਿੱਖਿਆ ਜਿਹਦੇ ਵਿੱਚ ਨਿਯਮ ਰੂਲ ਹੁੰਦੇ ਨੇ, ਤਾਂ ਇਹ ਕਹਿੰਦਾ ਸੀ ਵੀ ਸਾਨੂੰ ਨਿਯਮ ਰੂਲ ਸਿੱਖਣ ਦੀ ਲੋੜ ਨਹੀਂ, ਬੱਚੇ ਦੇ ਵਿੱਚ ਜਮਾਂਦਰੂ ਹੁੰਦੇ ਨੇ, ਬੱਚਾ ਪਹਿਲਾਂ ਹੀ ਭਾਸ਼ਾ ਨੂੰ ਨਿਯਮਬੱਧ ਬੋਲਣਾ ਸਿੱਖ ਜਾਂਦਾ, ਠੀਕ ਹੈ। ਇਹ ਚਮਸਕੀ ਦਾ ਕਹਿਣਾ ਸੀਗਾ। ਬੱਚਿਆਂ ਵਿੱਚ ਭਾਸ਼ਾ ਵਿਕਾਸ ਤੇ ਭਾਸ਼ਾ ਗ੍ਰਹਿਣਤਾ ਅਤੇ ਇੱਕੋ ਸਮੇਂ ਕਈ ਭਾਸ਼ਾਵਾਂ ਇੱਕੋ ਸਮੇਂ ਕਈ ਭਾਸ਼ਾਵਾਂ ਨੂੰ ਸਿੱਖਣ ਦੀ ਸਮਰੱਥਾ ਹੁੰਦੀ ਹੈ। ਵਾਈਗੋਤਸਕੀ ਕਹਿੰਦਾ ਸੀ ਬੱਚਿਓ ਵੀ ਜਿਹੜਾ ਬੱਚਾ ਹੈ ਉਹਦੇ ਵਿੱਚ ਇੱਕੋ ਸਮੇਂ ਦੇ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਸਿੱਖਣ ਦੀ ਸਮਰੱਥਾ ਹੁੰਦੀ ਹੈ। ਇਹ ਨਹੀਂ ਹੈਗਾ ਵੀ ਇੱਕ ਬੱਚਾ ਇੱਕ ਹੀ ਭਾਸ਼ਾ ਸਿੱਖੂਗਾ, ਕਹਿੰਦਾ ਸੀ ਇੱਕ ਸਮੇਂ ਦੇ ਵਿੱਚ, ਇੱਕੋ ਟਾਈਮ ਦੇ ਵਿੱਚ ਇੱਕ ਬੱਚਾ ਬਹੁਤ ਸਾਰੀਆਂ ਭਾਸ਼ਾਵਾਂ ਨੂੰ ਗ੍ਰਹਿਣ ਕਰ ਸਕਦਾ, ਸਿੱਖ ਸਕਦਾ। ਚਮਸਕੀ ਦੇ ਅਨੁਸਾਰ ਬਾਲਗਾਂ ਦੇ ਮੁਕਾਬਲੇ ਬੱਚਿਆਂ ਵਿੱਚ ਭਾਸ਼ਾ ਸਿੱਖਣ ਦੀ ਯੋਗਤਾ ਵਧੇਰੇ ਹੁੰਦੀ ਹੈ। ਹਾਂਜੀ, ਇਹ ਕਹਿੰਦਾ ਸੀਗਾ ਵੀ ਜਿਹੜੇ ਬੱਚੇ ਨੇ ਛੋਟੇ, ਉਹਨਾਂ ਦੇ ਵਿੱਚ ਭਾਸ਼ਾ ਨੂੰ ਸਿੱਖਣ ਦੀ ਸਮਰੱਥਾ ਜ਼ਿਆਦਾ ਹੁੰਦੀ ਹੈ, ਉਹ ਤੇਜ਼ੀ ਨਾਲ ਭਾਸ਼ਾ ਨੂੰ ਸਿੱਖ ਜਾਂਦੇ ਨੇ, ਠੀਕ ਹੈ। ਕਿੰਨਾਂ ਦੇ ਮੁਕਾਬਲੇ? ਬਾਲਗਾਂ ਦੇ ਮੁਕਾਬਲੇ। ਤਾਂ ਇਹ ਪੱਕਾ ਵੀ ਜਦੋਂ ਛੋਟੇ ਬੱਚੇ ਨੂੰ ਤੁਸੀਂ ਭਾਸ਼ਾ, ਜਿਵੇਂ ਤੁਸੀਂ ਸਕੂਲਾਂ 'ਚ ਲਾ ਕੇ ਆਏ ਹੋ, ਤੁਹਾਨੂੰ ਕੋਈ ਦੋ ਤਿੰਨ ਭਾਸ਼ਾਵਾਂ ਇਕੱਠੀਆਂ ਸਿਖਾਉਣੀਆਂ ਸ਼ੁਰੂ ਕਰ ਦਿਓ, ਤੁਸੀਂ ਸਿੱਖ ਜਾਓਗੇ। ਬਟ ਜਦੋਂ ਤੁਸੀਂ ਬਾਲਗ ਹੋ ਗਏ, ਉਸ ਤੋਂ ਬਾਅਦ ਜਦੋਂ ਤੁਹਾਨੂੰ ਕੋਈ ਕਹੇ ਵੀ ਹੁਣ ਨਵੀਂ ਭਾਸ਼ਾ ਸਿੱਖਣੀ ਹੈ, ਤਾਂ ਉਦੋਂ ਤੁਹਾਨੂੰ ਬੜੀਆਂ ਮੁਸ਼ਕਲਾਂ ਆ ਜਾਂਦੀਆਂ ਨੇ, ਠੀਕ ਹੈ। ਤਾਂ ਬੱਚੇ ਵਿੱਚ ਹੀ ਸਿੱਖਣ ਦੀ ਯੋਗਤਾ ਬਾਲਗਾਂ ਨਾਲੋਂ ਵਧੇਰੇ ਹੁੰਦੀ ਹੈ। ਚਮਸਕੀ ਦਾ ਕਹਿਣਾ ਹੈ ਕਿ ਭਾਸ਼ਾ ਵਿਗਿਆਨ ਗਿਆਨਾਤਮਿਕ ਮਨੋਵਿਗਿਆਨ ਦੀ ਸ਼ਾਖਾ ਹੈ। ਹਾਂਜੀ, ਚਮਸਕੀ ਨੇ ਕੀ ਕਿਹਾ ਸੀ ਵੀ ਜਿਹੜੀ ਭਾਸ਼ਾ ਹੈ ਇਹ ਸਾਡੇ ਵਿਗਿਆਨ, ਗਿਆਨਾਤਮਿਕ ਅਤੇ ਮਨੋਵਿਗਿਆਨ ਦੀ ਸ਼ਾਖਾ ਹੈ, ਸ਼ਾਖਾ ਯਾਨੀ ਕਿ ਬ੍ਰਾਂਚ ਹੈ, ਠੀਕ ਹੈ। ਇਹ ਚਮਸਕੀ ਦਾ ਕਹਿਣਾ ਸੀ। ਤਾਂ ਮੈਂ ਦੁਬਾਰਾ ਕਹਿ ਰਿਹਾ ਵੀ ਤੁਸੀਂ ਇੱਕ ਤਾਂ ਸੋਸੀਅਰ ਵਾਲਾ, ਠੀਕ, ਦੂਸਰਾ ਵਾਈਗੋਤਸਕੀ ਵਾਲਾ, ਸੋਸੀਅਰ, ਵਾਈਗੋਤਸਕੀ, ਉਸ ਤੋਂ ਬਾਅਦ ਪਿਆਜੇ ਤੇ ਭਾਸ਼ਾ ਵਿਗਿਆਨੀਆਂ ਦੇ ਵਿੱਚ ਚਮਸਕੀ, ਨੋਮ ਚਮਸਕੀ। ਇਹਨਾਂ ਨੂੰ ਜ਼ਰੂਰ ਯਾਦ ਕਰਕੇ ਜਾਇਓ, ਇਹਨਾਂ ਦਾ ਪ੍ਰਸ਼ਨ ਪੱਕਾ ਹੀ ਹੈ ਤੁਹਾਡੇ ਪੇਪਰ ਦੇ ਵਿੱਚ। ਦੋ ਪ੍ਰਸ਼ਨ ਇਹਨਾਂ ਦੇ ਪੱਕੇ ਨੇ ਵੀ ਆਣਗੇ ਹੀ ਆਣਗੇ, ਚਾਹੇ ਕਿਸੇ ਵੀ ਸਬਜੈਕਟ ਦੀ ਪੈਡਾਗੋਜੀ ਦੇ ਵਿੱਚ ਆ ਜਾਣ, ਠੀਕ ਹੈ। ਤਾਂ ਮੇਰਾ ਮਤਲਬ ਇਹ ਤੁਹਾਨੂੰ ਇਕੱਲੀ ਪੰਜਾਬੀ ਕਰਵਾਉਣਾ ਨਹੀਂ, ਸਾਡਾ ਮੇਨ ਮੰਤਵ ਹੈ ਵੀ ਤੁਹਾਨੂੰ ਟੈਟ ਕਲੀਅਰ ਕਰਾਇਆ ਜਾਵੇ। ਤਾਂ ਮੈਂ ਇਹ ਤੁਹਾਨੂੰ ਕਿਹਾ ਵੀ ਇਹ ਚਾਰਾਂ ਨੂੰ ਇੱਕ ਵਾਰ ਜ਼ਰੂਰ ਪੜ੍ਹਿਓ।
ਇੱਕ ਨਹੀਂ ਦੋ ਤਿੰਨ ਵਾਰ ਇਹਨਾਂ ਨੂੰ ਪੜ੍ਹ ਕੇ ਟੈਟ ਦੇ ਵਿੱਚ ਜਾਓਗੇ ਤਾਂ ਤੁਸੀਂ ਦੇਖੋਗੇ ਵੀ ਇਹਨਾਂ ਦੇ ਪ੍ਰਸ਼ਨ ਪੱਕੇ ਟੈਟ ਦੇ ਵਿੱਚ ਆਉਂਦੇ ਹੀ ਆਉਂਦੇ ਨੇ। ਪਿਆਜੇ ਹੋਇਆ, ਚਮਸਕੀ ਹੋਇਆ, ਬਾਈਗੋਸੀ ਹੋਇਆ, ਠੀਕ ਹੈ, ਇਹਨਾਂ ਦੇ ਪੱਕੇ ਨੇ ਵੀ ਹੈਗੇ ਹੀ ਹੈਗੇ ਨੇ। ਮੈਂ ਪਹਿਲਾਂ ਹੀ ਕਿਹਾ ਵੀ ਜਿਵੇਂ, ਠੀਕ ਹੈ, ਲਾੜੇ ਤੇ ਸਰਬਾਲੇ ਤੋਂ ਬਿਨਾਂ ਜਾਨ ਨਹੀਂ ਜਾਂਦੀ, ਉਵੇਂ ਇਹ ਪਿਆਜੇ ਹੋਰੀ, ਇਹ ਬਾਈਗੋਸੀ ਹੋਰੀ ਟੈਟ ਦੇ ਲਾੜੇ ਹੀ ਨੇ ਵੀ ਇਹਨਾਂ ਤੋਂ ਪ੍ਰਸ਼ਨ ਬਣਦੇ ਹੀ ਬਣਦੇ ਨੇ, ਆਉਂਦੇ ਹੀ ਆਉਂਦੇ ਨੇ, ਤਾਂ ਰੱਟਾ ਮਾਰ ਲਿਓ ਇਹਨਾਂ ਨੂੰ, ਠੀਕ ਹੈ। ਇਹ ਅੱਜ ਦੀ ਕਲਾਸ ਦੇ ਵਿੱਚ ਅਸੀਂ ਭਾਸ਼ਾ ਵਿਗਿਆਨੀ ਕੀਤੇ ਨੇ। I hope ਤੁਹਾਨੂੰ ਇਹ ਸਮਝ ਆਏ ਹੋਣੇ, ਠੀਕ ਹੈ। ਫਿਰ ਵੀ ਜੇ ਕਿਸੇ ਕੀ ਬੱਚੇ ਦਾ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਠੀਕ। ਬਾਕੀ ਸਾਡੀ ਕਲਾਸ ਕਿਵੇਂ ਲੱਗੀ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਦਾਂ ਦੀਆਂ ਹੋਰ ਕਲਾਸਿਸ ਦੇਖਣ ਦੇ ਲਈ ਤੁਸੀਂ ਸਾਡੇ Balaji Education Point ਦੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਤੁਹਾਡੇ ਕੋਲ ਇਹ ਵੀਡੀਓ ਤਾਂ ਕਿ ਅਪਲੋਡ ਅਸੀਂ ਜਦੋਂ ਵੀ ਕਰਦੇ ਹਾਂ ਤੁਹਾਡੇ ਕੋਲੇ ਮੈਸੇਜ ਆ ਜਾਵੇ ਵੀ ਹਾਂ ਨਵੀਂ ਕਲਾਸ ਅਪਲੋਡ ਹੋ ਗਈ ਤੇ ਤੁਸੀਂ ਦੇਖਦੇ ਰਹੋ, ਠੀਕ। ਤਾਂ ਇੱਥੇ ਤੱਕ ਕਲਾਸ ਸਾਡੀ ਸਮਾਪਤ ਹੈ। ਅਗਲੀ ਕਲਾਸ ਦੇ ਵਿੱਚ ਹੋਰ ਇੱਕ ਨਵੇਂ ਟੌਪਿਕ ਨਾਲ ਮਿਲਾਂਗੇ। ਉਦੋਂ ਤੱਕ ਤੁਸੀਂ ਇਹਨੂੰ ਪੜ੍ਹਦੇ ਰਹੋ, ਤਿਆਰੀ 'ਚ ਲੱਗੇ ਰਹੋ ਤੇ ਸਾਰਿਆਂ ਦਾ ਧੰਨਵਾਦ ਤੇ ਲਾਈਕ ਜ਼ਰੂਰ ਕਰਦੇ ਰਹੋ।